ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri। ਸੋ ਦੋਸਤੋ, ਅੱਜ ਆਪਾਂ ਇੱਕ ਬੜੇ ਜ਼ਰੂਰੀ ਮਸਲੇ ਤੇ ਵੀਡੀਓ ਬਣਾਉਣ ਜਾ ਰਹੇ ਹਾਂ। ਇਹ ਮਸਲਾ ਹੈਗਾ ਝੋਨੇ ਦੀ ਚਾਵਲ ਦੀ ਮਿਲਿੰਗ ਦਾ। ਸੋ ਪੰਜਾਬ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ, ਇਸ ਕਰਕੇ ਸਾਰੀ ਜਿਹੜੀ ਆਪਣੀ ਆਰਥਿਕਤਾ ਇਹ ਖੇਤੀ ਤੇ ਜੁੜੀ ਹੋਈ ਹੈ ਔਰ ਖੇਤੀ ਦੇ ਵਿੱਚ ਝੋਨਾ ਬਹੁਤ ਵੱਡੀ ਫਸਲ ਹੈ। ਸੋ ਜੋ ਵੀ ਹਰੀ ਕ੍ਰਾਂਤੀ ਆਈ ਹੈ ਜਾਂ ਪੰਜਾਬ ਦੇ ਵਿੱਚ ਤਰੱਕੀ ਹੋਈ ਹੈ ਜਾਂ ਸਾਡੀ ਕੁਛ ਆਰਥਿਕਤਾ ਸੁਧਰੀ ਹੈ, ਇਹਦੇ ਵਿੱਚ ਝੋਨੇ ਦੀ ਫਸਲ ਜਿਹੜੀ ਹੈ, ਚਾਵਲ ਹੈ, ਉਹਦਾ ਬੜਾ ਯੋਗਦਾਨ ਹੈ। ਸੋ ਅੱਜ ਦੇ ਚੈਪਟਰ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਝੋਨੇ ਦੀ ਜਿਹੜੀ ਮੌਜੂਦਾ ਸਾਲ ਦੇ ਵਿੱਚ ਮਿਲਿੰਗ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਸੋ ਦੋਸਤੋ, ਇੱਕ ਅੰਦਾਜ਼ੇ ਅਨੁਸਾਰ ਇਸ ਵਾਰ ਜਿਹੜੀ ਝੋਨੇ ਦੀ ਖਰੀਦ ਕੀਤੀ ਗਈ ਹੈ ਸਰਕਾਰ ਵੱਲੋਂ, ਜੋ ਪਿਛਲਾ ਅਕਤੂਬਰ, ਨਵੰਬਰ, ਦਸੰਬਰ ਤੱਕ ਸੀਜ਼ਨ ਚੱਲਿਆ ਝੋਨੇ ਦਾ, ਉਹਦੇ ਵਿੱਚ ਜੋ ਮੰਡੀਆਂ ਵਿੱਚ ਫਸਲ ਆਈ ਹੈ, ਉਹਦੇ ਅਨੁਸਾਰ ਲਗਭਗ 170 ਲੱਖ ਟਨ ਜਿਹੜਾ ਝੋਨਾ ਉਹ ਮੰਡੀਆਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਖਰੀਦ ਕੀਤਾ ਗਿਆ। ਕਿਉਂਕਿ ਇਸ ਸਾਲ ਝੋਨੇ ਦੀ ਮੰਡੀਕਰਨ ਵਿੱਚ ਬਹੁਤ ਪ੍ਰੋਬਲਮ ਆਈ ਸੀ, ਲਿਫਟਿੰਗ ਦੀ ਸਮੱਸਿਆ ਰਹੀ ਹੈ। ਲਿਫਟਿੰਗ ਨਾ ਹੋਣ ਕਰਕੇ ਕਿਸਾਨਾਂ ਨੂੰ ਲਗਭਗ ਨਵੰਬਰ ਦਾ ਪੂਰਾ ਮਹੀਨਾ, ਅਕਤੂਬਰ ਔਰ ਨਵੰਬਰ ਦਾ ਪੂਰਾ ਮਹੀਨਾ ਮੰਡੀਆਂ ਵਿੱਚ ਰੁਲਣਾ ਪਿਆ। ਫਿਰ ਸਰਕਾਰ ਦੇ ਕੁਝ ਦਬਕੇ ਦੇ ਨਾਲ ਜਾਂ ਕੋਈ ਸੈਲਰ ਮਾਲਕਾਂ ਦੇ ਨਾਲ ਸਮਝੌਤਾ ਹੋਣ ਦੇ ਨਾਲ ਜਾਂ ਕੁਝ ਕਿਸਾਨ ਵੀਰਾਂ ਵੱਲੋਂ ਜਾਂ ਆੜ੍ਹਤੀਆਂ ਵੱਲੋਂ ਲੈ ਦੇ ਕੇ ਝੋਨੇ ਦੀ ਜਿਹੜੀ ਮੰਡੀਕਰਨ ਕਰਾਇਆ ਗਿਆ ਔਰ ਉਹਦੀ ਜਿਹੜੀ ਲਿਫਟਿੰਗ ਕਰਵਾ ਕੇ ਜਿਹੜਾ ਝੋਨਾ 170 ਲੱਖ ਟਨ ਲਗਭਗ ਦੱਸਿਆ ਜਾਂਦਾ, ਇਹ ਸੈਲਰਾਂ ਵਿੱਚ ਲੱਗਿਆ। ਸੋ ਦੋਸਤੋ, ਇੱਕ ਸਿੰਪਲ ਜਿਹੀ ਗੱਲ ਹੈ ਕਿ ਜਿਹੜਾ ਝੋਨਾ ਇਹਨੂੰ ਬਾਹਰ ਖੁੱਲ੍ਹੇ ਥਾਂ ਨਹੀਂ ਰੱਖਿਆ ਜਾ ਸਕਦਾ। ਸੋ ਇਹਦੇ ਵਾਸਤੇ ਜਿਹੜਾ ਸਰਕਾਰ ਨੇ ਨਿਯੁਕਤ ਕੀਤਾ ਵੀ ਸੈਲਰਾਂ ਨੂੰ ਇੱਕ ਸਿਸਟਮ ਅਨੁਸਾਰ ਅਲਾਟ ਕੀਤਾ ਜਾਂਦਾ ਔਰ ਸੈਲਰਾਂ ਦੇ ਵਿੱਚ ਹੀ ਰੱਖ ਕੇ ਇਹਦੇ ਚਾਵਲ ਕਢਾਏ ਜਾਂਦੇ ਔਰ ਜਿਹੜਾ ਕੱਢਿਆ ਹੋਇਆ ਚਾਵਲ ਹੁੰਦਾ ਉਹਨੂੰ ਕਵਰਡ ਏਰੀਆ ਵਿੱਚ ਰੱਖਣਾ ਪੈਂਦਾ, ਉਹਨੂੰ ਕਣਕ ਵਾਂਗ ਜਾਂ ਹੋਰ ਅਨਾਜ ਵਾਂਗ ਬਾਹਰ ਨਹੀਂ ਰੱਖਿਆ ਜਾ ਸਕਦਾ, ਖੁੱਲ੍ਹੇ ਜਿਹੜਾ ਸਟੋਰ ਹੁੰਦਾ ਉਹਦੇ 'ਚ ਨਹੀਂ ਰੱਖਿਆ ਜਾ ਸਕਦਾ। ਸੋ ਇਸ ਕਰਕੇ ਝੋਨੇ ਦੀ ਮਿਲਿੰਗ ਦੇ ਵਿੱਚ ਜੋ ਪਿਛਲੇ ਵਾਰ ਸਮੱਸਿਆ ਆਈ ਹੈ ਜਾਂ ਇਸ ਵਾਰੀ ਆ ਰਹੀ ਹੈ, ਆਪਾਂ ਇਸ ਵੀਡੀਓ ਦੇ ਵਿੱਚ ਅੱਜ ਵਿਚਾਰ ਕਰਾਂਗੇ। ਇਹ ਝੋਨੇ ਦੀ ਹੁਣ ਤੱਕ ਮਿਲਿੰਗ ਹੈ ਉਹ ਲਗਭਗ 68 ਲੱਖ ਟਨ ਹੋਈ ਹੈ, ਯਾਨੀ ਕਿ 68 ਲੱਖ ਟਨ ਜਿਹੜਾ ਝੋਨਾ ਕੱਢ ਕੇ ਉਹਦੇ ਚਾਵਲ ਬਣਾ ਕੇ ਇਹਦੀ ਮਿਲਿੰਗ ਕੀਤੀ ਜਾ ਚੁੱਕੀ ਹੈ। ਜਿਹੜੇ ਚਾਵਲ ਵਾਸਤੇ ਗੋਡਾਊਨ ਹੁੰਦੇ ਉਹ ਭਰੇ ਪਏ ਸੀਗੇ। ਇਸ ਕਰਕੇ ਇਸ ਵਾਰ ਜਿਹੜੇ ਸੈਲਰ ਮਾਲਕ ਹੈਗੇ ਉਹਨਾਂ ਇੱਕ ਤੇ ਇਹਦੀ ਜਿਹੜੀ ਛੜਾਈ ਦਾ ਸੀਜ਼ਨ ਸੀ, ਮਿਲਿੰਗ ਦਾ ਸੀਜ਼ਨ ਬਹੁਤ ਲੇਟ ਸ਼ੁਰੂ ਹੋਇਆ। ਅਕਸਰ ਇਹ ਦੇਖਿਆ ਜਾਂਦਾ ਹੈ ਕਿ ਅਕਤੂਬਰ ਜਾਂ ਕੁਛ ਹਿੱਸਾ ਨਵੰਬਰ ਦਾ ਮਹੀਨਾ, ਉਹਦੇ ਵਿੱਚ ਝੋਨੇ ਦੀ ਮੰਡੀਕਰਨ ਦਾ ਕੰਮ ਲਗਭਗ ਕੰਪਲੀਟ ਹੋ ਜਾਂਦਾ। ਲੇਕਿਨ ਇਸ ਵਾਰ ਕੀ ਹੋਇਆ ਕਿ ਜਿਹੜੀਆਂ ਸਮੱਸਿਆਵਾਂ ਮੰਡੀ ਦੇ ਵਿੱਚ ਰਹੀਆਂ, ਉਹਦਾ ਕਰਕੇ ਅਕਤੂਬਰ ਅਤੇ ਨਵੰਬਰ ਮਹੀਨਾ ਪੂਰਾ ਜਿਹੜੀ ਝੋਨੇ ਦੀ ਖਰੀਦ ਹੁੰਦੀ ਰਹੀ ਔਰ ਫਿਰ ਲਗਭਗ ਇਹ ਲਾਜ਼ਮੀ ਹੁੰਦਾ ਕਿ ਦਸੰਬਰ ਮਹੀਨੇ ਵਿੱਚ ਝੋਨੇ ਦੀ ਛੜਾਈ ਦਾ ਕੰਮ ਸ਼ੁਰੂ ਹੁੰਦਾ। ਲੇਕਿਨ ਜੋ ਸਰਕਾਰੀ ਪਾਲਿਸੀਆਂ ਸੀਗੀਆਂ ਜਾਂ ਜੋ ਵੀ ਸਮੱਸਿਆ ਸੈਲਰ ਮਾਲਕਾਂ ਅੱਗੇ ਰਹੀ ਹੈ, ਝੋਨੇ ਦੀ ਛੜਾਈ ਦਾ ਜਿਹੜਾ ਕੰਮ ਆ ਉਹ ਇੱਕ ਮਹੀਨਾ ਲੇਟ ਹੋਇਆ, ਯਾਨੀ ਕਿ ਜਨਵਰੀ ਵਿੱਚ ਸਟਾਰਟ ਹੋਇਆ। ਅਤੇ ਜੇ ਆਪਾਂ ਸੈਲਰ ਮਾਲਕਾਂ ਦੇ ਨਾਲ ਜਿਹੜੀ ਗੱਲਬਾਤ ਮੈਂ ਕੀਤੀ ਹੈ, ਉਹ ਤੋਂ ਇਹ ਪਤਾ ਲੱਗਦਾ ਕਿ ਅਸਲ ਵਿੱਚ ਦਸੰਬਰ ਦੇ ਵਿੱਚ ਗਡਾਊਨ ਹੀ ਖਾਲੀ ਨਹੀਂ ਸੀ ਚਾਵਲ ਲੱਗਣ ਵਾਸਤੇ, ਇਹ ਕਰਕੇ ਝੋਨੇ ਦੀ ਜਿਹੜੀ ਮਿਲਿੰਗ ਹੈ, ਸ਼ੈਲਿੰਗ ਦਾ ਕੰਮ ਆ ਜਿਹੜਾ, ਉਹ ਲੇਟ ਸਟਾਰਟ ਹੋਇਆ।
ਸੋ ਕਿਉਂਕਿ ਜਨਵਰੀ ਦਾ ਝੋਨਾ, ਉਹਦੀ ਛੜਾਈ ਦਾ ਕੰਮ ਜਨਵਰੀ ਵਿੱਚ ਸਟਾਰਟ ਹੋਇਆ ਤੇ ਅੱਜ ਲਗਭਗ ਜਨਵਰੀ, ਫਰਵਰੀ ਔਰ ਮਾਰਚ ਤੱਕ 3 ਮਹੀਨੇ ਬੀਤ ਜਾਣ ਤੇ ਤਕਰੀਬਨ ਆਪਾਂ ਮੰਨ ਲਈਏ ਕਿ 70 ਲੱਖ ਟਨ ਜਿਹੜਾ ਚਾਵਲ ਆ, ਉਹਦੀ ਛੜਾਈ ਹੋ ਚੁੱਕੀ ਹੈ, ਉਹਦੀ ਮਿਲਿੰਗ ਹੋ ਚੁੱਕੀ ਹੈ। ਸੋ ਕੱਲ੍ਹ ਹੀ ਆਪਣੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਕੇਂਦਰੀ ਜਿਹੜੇ ਖੇਤੀਬਾੜੀ ਮੰਤਰੀ ਪ੍ਰਹਲਾਦ ਜੋਸ਼ੀ ਜੀ ਨੂੰ ਮਿਲੇ ਸੀਗੇ ਔਰ ਉਹਨਾਂ ਨੇ ਇਹ ਜਿਹੜੀ ਸਮੱਸਿਆ ਉਹਦੇ ਉੱਤੇ ਖੇਤੀਬਾੜੀ ਮੰਤਰੀ ਦਾ ਧਿਆਨ ਦਿਵਾਇਆ ਤੇ ਜਿਹਦਾ ਕਰਕੇ ਕੇਂਦਰ ਸਰਕਾਰ ਵੱਲੋਂ ਇੱਕ ਪਹਿਲਾਂ ਹੀ ਆਗਿਆ ਦੇ ਦਿੱਤੀ ਗਈ ਹੈ ਕਿ ਜੋ ਮਿਲਿੰਗ ਦਾ ਕੰਮ ਆ ਉਹਨੂੰ ਤੇਜ਼ ਕਰਨ ਵਾਸਤੇ, ਕਿਉਂਕਿ ਜਦੋਂ ਮਿਲਿੰਗ ਹੁੰਦੀ ਹੈ, ਝੋਨਾ ਚਾਵਲ ਨਿਕਲਦਾ ਤੇ ਫਿਰ ਬਹੁਤ ਸਾਰੇ ਟਰੱਕ ਚਾਹੀਦੇ ਆ ਔਰ ਰੇਲਾਂ ਦੇ ਰੈਕ ਲੱਗਣੇ ਚਾਹੀਦੇ ਆ, ਤਾਂ ਹੀ ਬਹੁਤ ਵੱਡੀ ਗਿਣਤੀ ਵਿੱਚ ਲੇਬਰ ਚਾਹੀਦੀ ਹੈ, ਤਾਂ ਹੀ ਇਹ ਜਿਹੜਾ ਸਾਰਾ ਝੋਨੇ ਦਾ ਕੰਮ ਆ ਵੱਡੇ ਪੱਧਰ 'ਤੇ ਚੱਕਿਆ ਜਾ ਸਕਦਾ। ਸੋ ਜਿਵੇਂ ਮੰਤਰੀ ਸਾਹਿਬਾਨ ਵੱਲੋਂ ਪਹਿਲਾਂ ਹੀ ਆਗਿਆ ਦਿੱਤੀ ਜਾ ਚੁੱਕੀ ਹੈ ਕਿ 15 ਲੱਖ ਟਨ ਜਿਹੜਾ ਝੋਨਾ ਜਾਣੀ ਕਿ ਚਾਵਲ ਆ, ਉਹਨੂੰ ਸਿੱਧਾ ਹੀ ਪੰਜਾਬ ਦੇ ਗੋਡਾਊਨਾਂ ਵਿੱਚੋਂ ਚੱਕ ਕੇ ਇਥਾਨੋਲ ਵਾਸਤੇ ਮਿੱਲਾਂ ਨੂੰ ਦੇ ਦਿੱਤਾ ਜਾਵੇ। ਸੋ ਸਾਥੀਓ, ਇਹ ਜੇ ਆਪਾਂ ਆਉਣ ਵਾਲੇ 2 ਮਹੀਨੇ ਗਿਣੀਏ ਤੇ ਅਪ੍ਰੈਲ ਤੇ ਮਈ ਦੇ ਵਿੱਚ ਲਗਭਗ 15-15 ਲੱਖ ਜਿਹੜਾ ਟਨ ਚਾਵਲ ਦੀ ਮਿਲਿੰਗ ਹੋਊਗੀ ਤੇ ਜੇ 15 ਲੱਖ ਟਨ ਆਪਾਂ ਇਹ ਐਡ ਕਰ ਲਈਏ ਜੋ ਸਿੱਧਾ ਹੀ ਮਿਲਿੰਗ ਵਾਸਤੇ ਇਥਾਨੋਲ ਬਣਾਉਣ ਵਾਸਤੇ ਮਿੱਲਾਂ ਨੂੰ ਦਿੱਤਾ ਜਾਣਾ, ਤਾਂ ਲਗਭਗ 45 ਲੱਖ ਟਨ ਜਿਹੜਾ ਚਾਵਲ ਆ ਇਹਦੀ ਮਿਲਿੰਗ ਹੋ ਸਕਦੀ ਹੈ। ਸੋ ਇਹ ਸਾਰਾ ਆਪਾਂ ਰਲਾ ਕੇ ਦੇਖਾਂਗੇ ਕਿ 110 ਜਾਂ 12 ਲੱਖ ਟਨ ਝੋਨੇ ਦੀ ਮਿਲਿੰਗ ਜਿਹੜੀ ਮਈ ਮਹੀਨੇ ਤੱਕ ਹੋਊਗੀ। ਲੇਕਿਨ ਦੋਸਤੋ, ਇਹਦੇ ਵਿੱਚ ਇੱਕ ਹੋਰ ਸਮੱਸਿਆ ਖੜ੍ਹੀ ਹੋਊਗੀ ਕਿ ਝੋਨੇ ਦੇ ਜਿਹੜੀ ਮਿਲਿੰਗ ਦੇ ਕੰਮ ਵਿੱਚ ਸਪੀਡ ਲਿਆਉਣ ਵਾਸਤੇ ਟਰੱਕ ਚਾਹੀਦੇ ਆਪਾਂ ਨੂੰ, ਰੈਕ ਲੱਗਣੇ ਆ, ਗੱਡੀਆਂ ਦੀ, ਟ੍ਰੇਨਾਂ ਦੀ ਲੋੜ ਆ ਤੇ ਇਹਦੇ ਨਾਲ ਬਹੁਤ ਵੱਡੇ ਲੈਵਲ 'ਤੇ ਲੇਬਰ ਦੀ ਲੋੜ ਪਊਗੀ। ਇਸੇ ਸਮੇਂ ਦੌਰਾਨ ਇੱਥੇ ਕਣਕ ਦਾ ਸੀਜ਼ਨ ਚੱਲਦਾ ਹੋਊਗਾ। ਸੋ ਕਣਕ ਦੇ ਸੀਜ਼ਨ ਦੇ ਵਿੱਚ, ਕਿਉਂਕਿ ਛੋਟਾ ਸੀਜ਼ਨ ਹੁੰਦਾ, ਬਹੁਤ ਵੱਡੇ ਲੈਵਲ 'ਤੇ ਲੇਬਰ ਦੀ ਲੋੜ ਪੈਂਦੀ ਹੈ, ਟਰੱਕਾਂ ਦੀ ਲੋੜ ਪੈਂਦੀ ਹੈ, ਟਰਾਲੀਆਂ ਦੀ ਲੋੜ ਪੈਂਦੀ ਹੈ ਜਾਂ ਹੋਰ ਜਿਹੜਾ ਢਾਂਚਾ ਮੰਡੀਕਰਨ ਵਾਸਤੇ ਜ਼ਰੂਰੀ ਹੁੰਦਾ ਉਹਦੀ ਲੋੜ ਪੈਂਦੀ ਹੈ। ਸੋ ਇਸ ਵਾਰ ਜੇ ਇਹ ਸਮੱਸਿਆ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਤੁਸੀਂ ਦੇਖੋਗੇ ਕਿ ਟਰੱਕਾਂ ਦੀ ਵੀ ਥੁੜ ਮਹਿਸੂਸ ਹੋਊਗੀ ਔਰ ਲੇਬਰ ਦੀ ਬਹੁਤ ਘਾਟ ਉਤਪੰਨ ਹੋਊਗੀ। ਇਹਦੇ ਨਾਲ ਜਿਹੜਾ ਸਾਡਾ ਮਿਲਿੰਗ ਦਾ ਕੰਮ ਆ ਉਹਦੇ ਵਿੱਚ ਲੇਬਰ ਦੀ ਸ਼ੋਰਟੇਜ ਹੋਣ ਕਰਕੇ ਜਿਹੜੇ ਸੈਲਰ ਮਾਲਕ ਆ ਉਹਨਾਂ ਦੀ ਲੇਬਰ ਵਧੂਗੀ, ਕੋਸਟ ਆਫ ਪ੍ਰੋਡਕਸ਼ਨ ਵਧੂਗਾ ਅਤੇ ਜਿਹਦੇ ਕਰਕੇ ਝੋਨੇ ਉੱਤੇ ਜਾਂ ਮਿਲਿੰਗ ਉੱਤੇ ਜੋ ਉਹਨਾਂ ਦਾ ਖਰਚਾ ਹੁੰਦਾ ਬਹੁਤ ਵਧੂਗਾ। ਸੋ ਦੋਸਤੋ, ਇਸ ਵਾਰ ਵੀ ਮੈਂ ਜਿਹੜੀ ਸੈਲਰ ਮਾਲਕਾਂ ਦੇ ਨਾਲ ਗੱਲ ਕੀਤੀ ਹੈ, ਇਹ ਗੱਲ ਮੋਟੇ ਤੌਰ 'ਤੇ ਦੇਖਣ ਵਿੱਚ ਆਈ ਹੈ ਕਿ ਜਿਹੜੇ ਮਿਲਿੰਗ ਕੀਤੀ ਜਾਂਦੀ ਉਹਦੇ ਵਾਸਤੇ ਜਿਹੜੀ ਲੇਬਰ ਜਾਂ ਕਾਰੀਗਰਾਂ ਦੀ ਲੋੜ ਹੁੰਦੀ ਹੈ, ਉਹ ਤਿੰਨਾਂ ਵਿੱਚੋਂ ਸੈਲਰ ਜਿਹੜੇ ਇੱਕ ਸ਼ਿਫਟ ਦੇ ਨਾਲ ਹੀ ਚੱਲ ਰਿਹਾ, ਕਿਉਂਕਿ ਮੂਹਰੇ ਚਾਵਲ ਲਗਾਉਣ ਵਾਸਤੇ ਜਗ੍ਹਾ ਨਹੀਂ ਹੈਗੀ। ਇਸ ਕਰਕੇ ਜਿੰਨੀ ਕੁ ਜਗ੍ਹਾ ਉਪਲਬਧ ਹੁੰਦੀ ਹੈ ਉਹਦੇ ਵਾਸਤੇ ਜਿਹੜੀ ਸੈਲਰ ਮਾਲਕਾਂ ਨੇ ਲੇਬਰ ਰੱਖੀ ਹੁੰਦੀ ਜਾਂ ਆਪਣੇ ਕਾਮੇ ਰੱਖੇ ਹੁੰਦੇ, ਟੈਕਨੀਸ਼ੀਅਨ ਰੱਖੇ ਹੁੰਦੇ, ਉਹ ਤਿੰਨਾਂ ਵਿੱਚੋਂ ਇੱਕ ਸ਼ਿਫਟ ਹੀ ਕੰਮ ਕਰ ਰਿਹਾ।
ਜਿਹਦਾ ਕਰਕੇ ਲੇਬਰ ਕਾਫੀ ਮਹਿੰਗੀ ਹੋ ਜੂਗੀ। ਔਰ ਨਾਲ ਦੀ ਨਾਲ ਜੋ ਸੈਲਰ ਮਾਲਕਾਂ ਦਾ ਕਹਿਣਾ ਕਿ ਲੇਬਰ ਕਿਉਂਕਿ ਵਿਹਲੀ ਬੈਠੀ ਰਹਿੰਦੀ ਹੈ, ਇਸ ਕਰਕੇ ਉਹਨਾਂ ਦੇ ਪੱਲੇ ਝੋਨੇ ਦੇ ਸੀਜ਼ਨ ਵਿੱਚ ਲੇਬਰ ਦੇ ਕੁਝ ਨਹੀਂ ਪਊਗਾ। ਤੇ ਜੇ ਸਿਸਟਮ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ it means ਅਗਲੇ ਸਾਲ ਜਿਹੜੇ ਸੈਲਰਾਂ ਵਾਸਤੇ ਆਪਾਂ ਨੂੰ ਕਾਮੇ ਚਾਹੀਦੇ ਹੁੰਦੇ, ਉਹਨਾਂ ਦੀ ਵੀ ਘਾਟ ਮਹਿਸੂਸ ਹੋ ਸਕਦੀ ਹੈ। ਸੋ ਦੋਸਤੋ, ਇਹ ਸੀ ਆਪਾਂ ਗੱਲ ਕਰ ਰਹੇ ਵੀ ਜੋ ਸਮੱਸਿਆਵਾਂ ਸੈਲਰ ਮਾਲਕਾਂ ਨੂੰ ਆ ਰਹੀਆਂ। ਸੋ ਇਹ ਇਸੇ ਕਰਕੇ ਹੀ ਪਿਛਲੇ ਸਾਲ ਜੋ ਸੈਲਰ ਮਾਲਕਾਂ ਨੇ ਹੜਤਾਲ ਕੀਤੀ ਸੀ ਔਰ ਝੋਨੇ ਦੀ ਜਿਹੜੇ 2024 ਵਾਲਾ ਸੀਜ਼ਨ ਸੀਗਾ, ਉਹਦੇ ਵਿੱਚ ਜਿਹੜਾ ਮੰਡੀਕਰਨ ਦੀ ਪ੍ਰੋਬਲਮ ਬਹੁਤ ਆਈ ਹੈ। ਆਪਾਂ ਜਿਵੇਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਮਈ ਮਹੀਨੇ ਦੇ ਲਾਸਟ ਤੱਕ ਲਗਭਗ 110 ਜਾਂ 15 ਲੱਖ ਟਨ ਜਿਹੜਾ ਝੋਨਾ ਚਾਵਲ ਬਣ ਕੇ ਉਹਦੀ ਮਿਲਿੰਗ ਹੋ ਸਕਦੀ ਹੈ। ਸੋ ਅਪ੍ਰੈਲ ਮਹੀਨੇ ਤੋਂ ਬਹੁਤ ਜ਼ਿਆਦਾ ਗਰਮੀ ਪੰਜਾਬ ਵਿੱਚ ਪੈਣ ਲੱਗ ਪੈਂਦੀ ਹੈ ਔਰ ਅਪ੍ਰੈਲ ਤੇ ਮਈ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪਊਗੀ। ਇਸ ਕਰਕੇ ਜਿਹੜਾ ਝੋਨਾ ਦਾ ਜਿਹੜੀ ਇੱਕ ਤੇ ਕਾਫੀ ਸਮਾਂ ਹੋ ਗਿਆ ਝੋਨੇ ਨੂੰ ਖਰੀਦ ਕੀਤੇ ਹੋਏ ਜਿਹੜਾ ਸੈਲਰਾਂ ਵਿੱਚ ਪਿਆ। ਦੂਸਰੀ ਗੱਲ ਹੈ ਕਿ ਗਰਮੀ ਹੋਣ ਕਰਕੇ ਇਹਦਾ ਜਿਹੜਾ ਛਿਲਕਾ ਜਿਹੜਾ ਉਹ ਕਮਜ਼ੋਰ ਹੋ ਜਾਂਦਾ, ਜਿਹਦਾ ਕਰਕੇ ਚਾਵਲ ਦੇ ਟੁੱਟਣ ਦਾ ਕੰਮ ਜਿਹੜਾ ਉਹ ਜ਼ਿਆਦਾ ਹੋ ਜਾਂਦਾ। ਸੋ ਚਾਵਲ ਦੇ ਵਿੱਚ ਕਣੀ ਜ਼ਿਆਦਾ ਹੋਣ ਕਰਕੇ ਸੈਲਰ ਮਾਲਕਾਂ ਨੂੰ ਜਿਹੜਾ ਚਾਵਲ ਘੱਟ ਮਿਲੂਗਾ ਔਰ ਕਣੀ ਹੋਣ ਕਰਕੇ ਉਹਦਾ ਰੇਟ ਘੱਟ ਜੂਗਾ। ਇਸ ਕਰਕੇ ਸੈਲਰ ਮਾਲਕਾਂ ਦਾ ਇਹ ਵੱਡਾ ਲਾਸ ਜਿਹੜਾ ਉਹਨਾਂ ਨੂੰ ਸਹਿਣਾ ਪਊਗਾ। ਇਹਦੇ ਨਾਲ ਹੀ ਦੋਸਤੋ, ਜੇ ਆਪਾਂ ਗੱਲ ਕਰੀਏ ਕਿ 60 ਲੱਖ ਟਨ ਜਿਹੜਾ ਝੋਨਾ ਜੇ ਆਪਾਂ ਮਈ ਤੋਂ ਬਾਅਦ ਵੀ ਪਿਆ ਰਹਿੰਦਾ, ਤੇ ਇਹਦਾ ਮਤਲਬ ਆ ਵੀ ਜੇ 15 ਤੋਂ 20 ਲੱਖ ਦੀ ਮਿਲਿੰਗ ਹੁੰਦੀ ਹੈ ਹਰ ਮਹੀਨੇ, ਇਹਦਾ ਮਤਲਬ ਮਈ ਤੇ ਅਗਸਤ ਮਹੀਨੇ ਤੱਕ ਮਸਾਂ ਝੋਨੇ ਦੀ ਛੰਡ ਦਾ ਜਿਹੜਾ ਕੰਮ ਉਹ ਨਿਬੜੂਗਾ। It means ਜੇ ਸਰਕਾਰ ਪੂਰੀ ਤਰ੍ਹਾਂ ਦੌੜ ਕੇ ਭੱਜ ਕੇ, ਪੰਜਾਬ ਔਰ ਕੇਂਦਰ ਸਰਕਾਰ ਰਲ ਮਿਲ ਕੇ ਪੂਰਾ ਜ਼ੋਰ ਲਾਉਂਦੀਆਂ, ਤੇ ਇਹਦਾ ਮਤਲਬ ਅਗਲੇ ਝੋਨੇ ਦੇ ਸੀਜ਼ਨ ਜਿਹੜਾ ਅਕਤੂਬਰ ਵਿੱਚ ਸਟਾਰਟ ਹੋਣਾ, ਅਕਤੂਬਰ 2025 ਦੇ ਵਿੱਚ ਸਟਾਰਟ ਹੋਣਾ, ਉਦੋਂ ਤੱਕ ਬੜੀ ਮੁਸ਼ਕਲ ਦੇ ਨਾਲ ਇਹ ਜਿਹੜਾ ਝੋਨਾ ਇਹਦੀ ਛੜਾਈ ਹੋਊਗੀ ਔਰ ਚਾਵਲ ਦੀ ਮਿਲਿੰਗ ਹੋ ਕੇ ਚਾਵਲ ਗਡਾਊਨਾਂ ਤੱਕ ਜਾਊਗਾ। ਤੇ ਲੇਕਿਨ ਇਹ ਹੁਣ ਸਵਾਲ ਪੈਦਾ ਹੁੰਦਾ ਕਿ ਇੰਨੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਝੋਨਾ ਵਾ, ਇਹਦੇ ਵਾਸਤੇ ਗਡਾਊਨ ਉਪਲਬਧ ਹੋਣਗੇ? ਤੇ ਜੇ ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਇਹ ਸੈਲਰ ਮਾਲਕਾਂ ਨੂੰ ਇਹ ਜਿਹੜਾ ਨਹੀਂ ਦਵਾ ਸਕਦੀ, ਤੇ ਫਿਰ ਝੋਨੇ ਦੀ ਮਿਲਿੰਗ ਦਾ ਕੰਮ ਬਹੁਤ ਔਖਾ ਹੋ ਜਾਊਗਾ। ਇਸ ਕਰਕੇ ਦੋਸਤੋ, ਸੈਲਰ ਮਾਲਕ ਬਹੁਤ ਟੈਨਸ਼ਨ ਵਿੱਚ ਹੈ। ਮੈਂ ਜਿੰਨੇ ਵੀ ਇਲਾਕੇ ਦੇ ਸੈਲਰ ਮਾਲਕਾਂ ਨਾਲ ਗੱਲ ਕੀਤੀ ਹੈ, ਉਹ ਦੱਸ ਰਹੇ ਆ ਵੀ ਇਸ ਵੇਲੇ ਤੱਕ 40-45% ਤੱਕ ਹਰੇਕ ਸੈਲਰ ਦੇ ਵਿੱਚ ਜਿਹੜਾ ਝੋਨਾ ਪਿਆ ਵਾ। ਸੋ 50-55% ਬੜੀ ਮੁਸ਼ਕਲ ਦੇ ਨਾਲ, ਜਿਹਨੇ ਪੂਰਾ ਜ਼ੋਰ ਲਾਇਆ, ਜਿਹਦੇ ਕੋਲ ਲੇਬਰ ਵੀ ਹੈਗੀ ਆ, ਉਹ ਜਿਹੜੀ ਝੋਨੇ ਦੀ ਛੜਾਈ ਹੋ ਸਕੀ ਹੈ। ਸੋ ਇਸ ਕਰਕੇ ਸੈਲਰ ਇੱਕ ਇਹੋ ਜਿਹੀ ਚੀਜ਼ ਹੈ ਜਿਹਦਾ ਪੰਜਾਬ ਦੇ ਵਿੱਚ ਪ੍ਰੋਸੈਸਿੰਗ ਯੂਨਿਟ ਲੱਗਿਆ ਹੋਇਆ, ਝੋਨੇ ਵਾਸਤੇ ਪ੍ਰੋਸੈਸਿੰਗ ਯੂਨਿਟ ਲੱਗਿਆ ਹੋਇਆ। ਸੋ ਇਹ ਜੇ ਇਸੇ ਤਰ੍ਹਾਂ ਇਹ ਪੋਜੀਸ਼ਨ ਰਹੀ ਤੇ ਸੈਲਰ ਮਾਲਕਾਂ ਵਾਸਤੇ ਬਹੁਤ ਸੰਕਟ ਹੋ ਜਾਊਗਾ ਔਰ ਸੈਲਰ industry ਵਾਸਤੇ ਇਹ ਬਹੁਤ ਵੱਡਾ ਝਟਕਾ ਹੋਊਗਾ। ਇਸ ਕਰਕੇ ਕੇਂਦਰ ਤੇ ਪੰਜਾਬ ਸਰਕਾਰਾਂ ਨੂੰ ਅਪੀਲ ਹੈ ਕਿ ਉਹ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਲੱਭਣ, ਤਾਂ ਜੋ ਝੋਨੇ ਦੀ ਜਲਦੀ ਛੜਾਈ ਹੋ ਸਕੇ ਔਰ ਉਹਦੀ ਜਲਦੀ ਮਿਲਿੰਗ ਹੋ ਕੇ ਇਹ ਜਿਹੜਾ ਚਾਵਲ ਆ ਸਾਂਭ ਸੰਭਾਲ ਕਰਕੇ ਜਿਹੜੇ ਖਾਣ ਵਾਲੇ ਲੋਕਾਂ ਨੂੰ ਤੱਕ ਪਹੁੰਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।